ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾ ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਗਉ ਦਾਨ ਠਾਕੁਰ ਨਾਮ, ਅਵਰ ਕਛੂ ਮੇਰਾ ਸੰਗ ਨ ਚਾਲੈ, ਮਿਲੈ ਕਿਰਪਾ ਗੁਣ ਗਾਮ। ਰਹਾਉ। ਰਾਜਮਾਲ ਅਨੇਕ ਭੋਗ ਰਸ, ਸਗਲ ਤਰਵਰ ਕੀ ਛਾਮ। ਧਾਇ ਧਾਇ ਬਹੁ ਬਿਧ ਕਉ ਧਾਵੈ, ਸਗਲ ਨਿਰਾਰਥ ਕਾਮ। ਬਿਨ ਗੋਵਿੰਦ ਅਵਰ ਜੇ ਚਾਹੋ, ਦੀਸੈ ਸਗਲ ਬਾਤ ਹੈ ਖਾਮ। ਕਹੁ ਨਾਨਕ ਸੰਤ ਰੇਨ ਮਾਗੋ, ਮੇਰੋ ਮਨ ਪਾਵੈ ਬਿਸਰਾਮ।
ਟੋਡੀ ਮਹੱਲਾ ਪੰਜਵਾ। ਪ੍ਰਭ ਜੀ ਕੋ ਨਾਮ ਮਨ ਹੈ ਸਾਧਾਰੈ।
ਹਾਂ, ਪ੍ਰਭ ਜੀ ਕੋ ਨਾਮ ਮਨ ਹੈ ਸਾਧਾਰ।
ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਏਹ ਹਮਾਰੈ। ਰਹਾਉ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰਾ ਪਰਵਾਰੈ। ਨਾਮ ਸਖਾਈ ਸਦਾ ਮੇਰਾ ਸੰਗ, ਹਰ ਨਾਮ ਮੋਹ ਕੋ ਨਿਸਤਾਰੈ। ਬਿਖੈ ਬਿਲਾਸ ਕਹੀਅਤ ਬਹੁ ਤੇਰੇ, ਚਲਤ ਨ ਕਛੂ ਸੰਗਾਰੈ। ਇਸ਼ਟਮੀਤ ਨਾਮ ਨਾਨਕ ਕੋ, ਹਰ ਨਾਮ ਮੇਰਾ ਭੰਡਾਰੈ।
ਟੋਡੀ ਮਹੱਲਾ ਪੰਜਵਾ। ਨੀਕੇ ਗੁਣ ਗਾਉ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈ ਹੈ।
ਹਾਂਜੀ, ਵੱਖਰਾ ਪਾਠ ਕਰਨਾ ਹੈ। ਹੋਈ ਹੈ। ਮੁਖ ਊਜਲ ਮਨ ਨਿਰਮਲ ਹੋਈ ਹੈ।
ਤੇਰੋ ਰਹੈ ਈਹਾ ਊਹਾ ਲੋਗ। ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ।
ਕਰੋ ਨਹੀਂ ਕਹਿਣਾ, ਕਰਾਓ ਗੁਰ ਸੇਵਾ।
ਚਰਨ ਪਖਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ।
ਚਰਾਵੋ, ਭਾਰਾ ਪਦ ਉਚਾਰਨ ਕਰਨਾ। ਮਨ ਹੈ ਚਰਾਵੋ ਭੋਗ।
ਛੋੜ ਆਪਤ ਬਾਦ ਅਹੰਕਾਰਾ।
ਆਪਤ ਹੀ ਉਚਾਰਨ ਕਰਨਾ, ਆਪਤ ਨਹੀਂ ਕਹਿ ਦੇਣਾ। ਛੋੜ ਆਪਤ ਬਾਦ ਅਹੰਕਾਰਾ।
ਮਾਨ ਸੋਈ ਜੋ ਹੋਗ।
ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲਿਖੋਗ। ਕਹੋ ਨਾਨਕ ਏਕ ਬਿਨ ਦੂਜਾ ਅਵਰ ਨਾ ਕਰਣੈ ਜੋਗ।
ਟੋਡੀ ਮਹੱਲਾ ਪੰਜਵਾ। ਸਤਿਗੁਰ ਆਇਓ ਸਰਨ ਤੁਹਾਰੀ।
ਇਹ ਬੜਾ ਯਾਦ ਰੱਖਣ ਵਾਲਾ ਵਿਸਰਾਮ ਹੈ। ਸਤਿਗੁਰ ਪਦ ਤੇ ਵਿਸਰਾਮ ਲਾਉਣਾ ਹੈ, ਸਤਿਗੁਰ ਆਇਓ ਨਹੀਂ ਕਹਿਣਾ। ਸਤਿਗੁਰ ਆਇਓ ਸ਼ਰਨ ਤੁਹਾਰੀ।
ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ।
ਹਾਰ ਪਰਿਓ ਤਉ ਦੁਆਰੀ।
ਲੇਖਾ ਛੋੜ ਲੇਖਾ ਛੂਟ ਹੈ, ਹਮ ਨਿਰਗੁਣ ਲੇਹ ਉਬਾਰੀ। ਸਦ ਬਖਸਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹ ਇਹ ਬਾਰੀ।
ਟੋਡੀ ਮਹੱਲਾ ਪੰਜਵਾ। ਰਸਨਾ ਗੁਣ ਗੋਪਾਲ ਨਿਧ ਗਾਇਣ। ਰਸਨਾ ਪਦ ਦੇ ਵਿਸਰਾਮ ਹੈ। ਸਾਂਤ ਸਹਿਜ ਰਹਿਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਿਸ ਉਚਾਰਨ ਕਰਨਾ, ਰਹੱਸ ਨਹੀਂ ਬੋਲਣਾ। ਰਹਾਉ। ਜੋ ਮਗ ਹੈ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹੂ ਤੇ ਛੂਟਹਿ, ਭਵਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ।
ਟੋਡੀ ਮਹੱਲਾ ਪੰਜਵਾ। ਨਿੰਦਕ ਗੁਰ ਕਿਰਪਾ ਤੇ ਹਟਿਓ।
ਨਿੰਦਕ ਪਦ ਤੇ ਵਿਸਰਾਮ ਹੈ।
ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਸਿਵ ਕੈ ਬਾਣ ਸਿਰ ਕਾਟਿਓ। ਰਹਾਉ। ਕਾਲ ਜਾਲ ਜਮ ਜੋਹ ਨ ਸਾਕੈ।
ਕਾਲ ਜਾਲ ਜਮ।
ਕਾਲ ਜਾਲ ਜਮ ਜੋਹ ਨ ਸਾਕੈ, ਸੱਚ ਕਾ ਪੰਥਾ ਥਾਟਿਓ। ਖਾਤ ਖਰਚਤ ਕਿਛ ਨਿਖੁੱਟਤ ਨਾਹੀ।
ਨਿਖੁੱਟਤ ਥੋੜਾ ਜਿਹਾ ਕਸ ਕੇ ਬੋਲਣਾ, ਨੰਨੇ ਤੋਂ ਚੱਕ ਕੇ।
ਖਾਤ ਖਰਚਤ ਕਿਛ ਨਿਖੁੱਟਤ ਨਾਹੀ, RAM ਰਤਨ ਧਨ ਖਾਟਿਓ। ਭਸਮਾ ਭੂਤ ਹੋਆ।
ਹੋ ਭਸਮਾ ਭੂਤ ਹੁਆ।
ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਅਗਮ ਨਿਗਮ ਕਹ ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ।
ਆਗਮ।
ਟੋਡੀ ਮਹੱਲਾ ਪੰਜਵਾ। ਕਿਰਪਨ ਤਨ ਮਨ ਕਿਲਵਿਖ ਭਰੇ, ਸਾਧ ਸੰਗ ਭਜਨ ਕਰ ਸੁਆਮੀ।
ਕਿਰਪਨ ਪਦ ਤੇ ਹੀ ਵਿਸਰਾਮ ਹੈ।
ਢਾਕਣ ਕੋ ਇਕ ਹਰੇ ਰਹਾਉ।
ਇੱਕ ਹਰੇ ਇਕੱਠਾ ਨਹੀਂ ਕਹਿ ਦੇਣਾ, ਢਾਕਨ ਕਉ ਇੱਕ ਹਰੇ।
ਅਨਿਕ ਛਿਦਰ ਬੋਹਿਤ ਕੇ ਛੁਟਕਤ, ਥਾਮ ਨਾ ਜਾਹੀ ਕਰੇ। ਜਿਸ ਕਾ ਬੋਹਿਤ ਤਿਸ ਆਰਾਧੇ, ਖੋਟੇ ਸੰਗ ਖਰੇ।
ਪਿਛਲਾ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਅਨਿਕ ਛਿਦਰ ਬੋਹਿਤ ਕੇ ਛੁਟਕਤ, ਛੁਟਕਤ ਬੋਲਣਾ ਹੈ। ਕਈ ਛੁਕਟਤ ਕਹਿ ਜਾਂਦੇ ਨੇ, ਕੱਕਾ ਪਹਿਲਾਂ ਲਾ ਜਾਂਦੇ ਨੇ, ਪਹਿਲਾਂ ਟੈਂਕਾ ਫਿਰ ਕੱਕਾ ਹੈ। ਛੁਟਕਤ, ਇੱਥੇ ਵਿਸਰਾਮ ਹੈ। ਥਾਮ ਨਾ ਜਾਹੀ ਕਰੇ, ਜਿਸ ਕਾ ਬੋਹਿਥ ਤਿਸ ਆਰਾਧੇ, ਇੱਥੇ ਵਿਸਰਾਮ ਹੈ। ਖੋਟੇ ਸੰਗ ਖਰੇ, ਖੋਟੇ ਸੰਗ ਨਹੀਂ ਕਹਿਣਾ ਹੈ, ਖੋਟੇ ਪਦ ਤੇ ਯਮਕ ਲਾ ਦੇਣੀ ਹੈ।
ਗੱਲੀ ਸੈਲ ਉਠਾਵਤ ਚਾਹੈ।
ਹਾਂ, ਗੱਲੀ ਇਹ ਕਸ ਕੇ ਪਦ ਬੋਲਣਾ ਹੈ, ਇੱਥੇ ਯਮਕ ਲਾ ਦੇਣੀ ਹੈ। ਗੱਲੀ ਸੈਲ ਉਠਾਵਤ ਚਾਹੈ।
ਓਏ ਊਹਾ ਹੀ ਹੈ ਧਰੇ। ਜੋਰ ਸਕਤ ਨਾਨਕ ਕਿਛ ਨਾਹੀ, ਪ੍ਰਭ ਰਾਖੋ ਸਰਣ ਪਰੇ।
ਪ੍ਰਭ ਰਾਖੋ ਸਰਣ ਪਰੇ।
ਟੋਡੀ ਮਹੱਲਾ ਪੰਜਵਾ। ਹਰ ਕੇ ਚਰਨ ਕਮਲ ਮਨ ਧਿਆਉ।
ਹਾਂਜੀ, ਹਰ ਕੇ ਚਰਨ ਕਮਲ, ਇੱਥੇ ਵਿਸਰਾਮ। ਮਨ ਧਿਆਵ।
ਕਾਢ ਕੁਠਾਰ ਪਿਤ ਬਾਤ ਹੰਤਾ।
ਹਾਂਜੀ, ਕਾਢ ਕੁਠਾਰ ਪਿੱਤ ਬਾਤ ਹੰਤਾ।
ਔਖਦ ਹਰ ਕੋ ਨਾਉ।
ਇਹ ਪਿੱਤ ਥੋੜਾ ਜਿਹਾ ਕਸ ਕੇ ਬੋਲਣਾ ਹੈ। ਕਾਢ ਕੁਠਾਰ ਪਿੱਤ ਬਾਤ ਹੰਤਾ, ਔਖਦ ਇੱਥੇ ਯਮਕ ਲਾ ਦੇਣੀ ਹੈ, ਹਰ ਕੋ ਨਾਉ।
ਰਹਾਉ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ।
ਹਾਂ, ਤੀਨੇ ਤਾਪ, ਇਹ ਸੰਬੰਧਕ ਪਾਠ ਹੈ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ।
ਤਾ ਕੋ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਸੰਤ ਪ੍ਰਸਾਦ ਬੈਦ ਨਾਰਾਇਣ, ਕਰਨ ਕਾਰਨ ਪ੍ਰਭ ਏਕ। ਬਾਲ ਬੁੱਧ ਪੂਰਨ ਸੁਖ ਦਾਤਾ।
ਵਿਸਰਾਮ ਤੇ ਰੁਕੋ ਜ਼ਿਆਦਾ।
ਨਾਨਕ ਹਰ ਹਰ ਟੇਕ।
ਟੋਡੀ ਮਹੱਲਾ ਪੰਜਵਾ। ਹਰ ਹਰ ਨਾਮ ਸਦਾ ਸਦ ਜਾਪ।
ਧਾਰ ਅਨੁਗ੍ਰਹ ਪਾਰ ਬ੍ਰਹਮ ਸੁਆਮੀ ਵਸਦੀ ਕੀਨੀ ਆਪ। ਰਹਾਉ। ਜਿਸ ਕੇ ਸੇ ਫਿਰ ਤਿਨ ਹੀ ਸੰਭਾਲੇ, ਬਿਨ ਸੇ ਸੋਗ ਸੰਤਾਪ। ਹਾਥ ਦੇ ਰਾਖੇ ਜਨ ਆਪਣੇ, ਹਰ ਹੋਏ ਮਾਈ ਬਾਪ। ਜੀ ਜੰਤ ਹੋਏ ਮਿਹਰਬਾਨਾ, ਦਇਆ ਧਾਰੀ ਹਰ ਨਾਥ। ਨਾਨਕ ਸਰਨ ਪਰੇ ਦੁਖ ਭੰਜਨ, ਜਾ ਕਾ ਵੱਡ ਪ੍ਰਤਾਪ।
ਟੋਡੀ ਮਹੱਲਾ ਪੰਜਵਾ। ਸੁਆਮੀ ਸਰਨ ਪਰਿਓ ਦਰਬਾਰੇ।
ਹਾਂਜੀ, ਸੁਆਮੀ ਪਦ ਤੇ ਵਿਸਰਾਮ ਹੈ। ਸੁਆਮੀ ਸਰਨ ਪਰਿਓ ਦਰਬਾਰੇ।
ਕੋਟ ਅਪਰਾਧ ਖੰਡਨ ਕੇ ਦਾਤੇ, ਤੁਝ ਬਿਨ ਕੌਣ ਉਧਾਰੇ। ਰਹਾਉ। ਖੋਜਤ ਖੋਜਤ ਬਹੁ ਪ੍ਰਕਾਰੇ, ਸਰਬ ਅਰਥ ਵਿਚਾਰੇ। ਸਾਧ ਸੰਗ ਪਰਮਗਤ ਪਾਈਐ, ਮਾਇਆ ਰਚ ਬੰਧ ਹਾਰੇ।
ਇਹ ਵੀ ਯਾਦ ਰੱਖਣ ਵਾਲੀ ਠਮਕ ਹੈ, ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਸਾਧ ਸੰਗ ਪਰਮਗਤ ਪਾਈਐ, ਇੱਥੇ ਵਿਸਰਾਮ।
ਮਾਇਆ ਰਚ ਬੰਧ।
ਮਾਇਆ ਰਾਚ ਬੰਦ, ਰਾਚ ਪੋਲਾ ਹੀ ਬੋਲਣਾ ਹੈ, ਬੰਦ ਪਦ ਦੀ ਠਮਕ ਲਾ ਦੇਣੀ ਹੈ। ਹਾਰੇ।
ਸਾਧ ਸੰਗ ਪਰਮਗਤ ਪਾਈਐ, ਮਾਇਆ ਰਚ ਬੰਧ ਹਾਰੇ। ਚਰਨ ਕਮਲ ਸੰਗ ਪ੍ਰੀਤ ਮਨ ਲਾਗੀ, ਸੁਰ ਜਨ ਮਿਲੇ ਪਿਆਰੇ।
ਸੁਰਜਨ ਮਿਲੇ, ਸੁਰਜਨ ਇਕੱਠਾ ਹੀ ਪਾਠ ਹੈ। ਸੁਰਜਨ ਮਿਲੇ ਪਿਆਰੇ।
ਨਾਨਕ ਆਨੰਦ ਕਰੇ ਹਰ ਜਪ ਜਪ, ਸਗਲੇ ਰੋਗ ਨਿਵਾਰੇ।
ਟੋਡੀ ਮਹੱਲਾ ਪੰਜਵਾ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਂ ਹਾਂ ਲਪਟਿਓ ਰੇ ਮੂੜੇ, ਕਛੂ ਨਾ ਥੋਰੀ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਹਾਂ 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 ਇਕੱਠਾ ਨਹੀਂ ਕਹਿ ਦੇਣਾ। ਹਾਂ ਹਾਂ ਲਪਟਿਓ ਰੇ ਮੂੜੇ, ਇੱਥੇ ਵਿਸਰਾਮ। ਕਛੂ ਨਾ ਥੋਰੀ।
ਤੇਰੋ ਨਹੀਂ ਸੋ ਜਾਨੀ ਮੋਰੀ।
ਤੇਰੋ ਨਹੀਂ, ਇੱਥੇ ਵਿਸਰਾਮ ਹੈ। ਸੋ ਜਾਨੀ ਮੋਰੀ।
ਰਹਾਉ। ਆਪਨ ਰਾਮ ਨਾ ਚੀਨੋ ਖਿਨੁਆ।
ਚੀਨੋ।
ਚੀਨੋ, ਚੀਨੋ ਨਹੀਂ ਕਹਿਣਾ।
ਚੀਨੋ।
ਆਪਨ ਰਾਮ ਨਾ ਚੀਨੋ ਖਿਨੁਆ।
ਜੋ ਪਰਾਈ ਸੋ ਆਪਣੀ ਮਨੁਆ। ਨਾਮ ਸੰਗੀ ਸੋ ਮਨ ਨਾ ਵਸਾਇਓ।
ਨਾਮ ਸੰਗੀ, ਇੱਥੇ ਵਿਸਰਾਮ। ਸੋ ਮਨ ਨਾ ਬਸਾਇਓ।
ਛੋੜ ਜਾਹੇ ਵਾਹੂ ਚਿਤ ਲਾਇਓ। ਸੋ ਸੰਚਿਓ ਜਿਤ ਭੂਖ ਤਿਸਾਇਓ। ਅੰਮ੍ਰਿਤ ਨਾਮ ਤੋਸਾ ਨਹੀਂ ਪਾਇਓ।
ਹਾਂਜੀ, ਅੰਮ੍ਰਿਤ ਨਾਮ, ਇੱਥੇ ਵਿਸਰਾਮ ਹੈ। ਤੋਸਾ ਨਹੀਂ ਪਾਇਓ।
ਕਾਮ ਕ੍ਰੋਧ ਮੋਹ ਕੂਪ ਪਰਿਆ।
ਮੋਹ ਪਦ ਤੇ ਵਿਸਰਾਮ ਹੈ।
ਗੁਰ ਪ੍ਰਸਾਦ ਨਾਨਕ ਕੋ ਤਰਿਆ।
ਗੁਰ ਪ੍ਰਸਾਦ, ਇੱਥੇ ਵਿਸਰਾਮ ਹੈ। ਨਾਨਕ ਕੋ ਨਹੀਂ ਕਹਿਣਾ ਹੈ, ਨਾਨਕ ਇੱਥੇ ਯਮਕ ਲਾ ਦੇਣੀ ਹੈ। ਕੋ ਤਰਿਆ।
ਟੋਡੀ ਮਹੱਲਾ ਪੰਜਵਾ। ਹਮਾਰਾ ਏਕੈ ਹਰੀ ਹਰੀ।
ਚਾਲ ਇੱਥੇ ਅੰਮ੍ਰਿਤ।
ਆਨ ਅਵਰ ਸੰਜਾਣ ਨਾ ਕਰੀ।
ਮਾਰੈ।
ਰਹਾਉ।
ਹਾਂ, ਸਿਆਣ ਬੋਲਣਾ ਹੈ, ਸੱਸੇ ਉੱਤੇ ਟਿੱਪੀ ਲਾ ਕੇ ਨਹੀਂ ਬੋਲਣੀ। ਸਿਆਣ ਨਹੀਂ ਕਹਿਣਾ, ਸਿਆਣ।
ਵੱਡਾ ਭਾਗ ਗੁਰ ਆਪਣਾ ਪਾਇਓ।
ਸਿਆਣ ਸਿਆਣ।
ਗੁਰ ਮੋਕਉ ਹਰ ਨਾਮ ਦ੍ਰਿੜਾਇਓ।
ਗੁਰ ਮੋਕਉ ਹਰ ਨਾਮ ਦ੍ਰਿੜਾਇਓ।
ਹਰ ਹਰ ਜਾਪ ਤਾਪ ਬ੍ਰਤ ਨੇਮਾ, ਹਰ ਹਰ ਧਿਆਏ ਕੁਸਲ ਸਭ ਖੇਮਾ। ਆਚਾਰ ਵਿਵਹਾਰ ਜਾਤ ਹਰ ਗੁਨੀਆ, ਮਹਾ ਆਨੰਦ। ਆਚਾਰ ਵਿਵਹਾਰ ਜਾਤ ਹਰ ਗੁਨੀਆ।
ਜਾਤ ਪਦ ਤੇ ਵਿਸਰਾਮ ਹੈ। ਆਚਾਰ ਵਿਹਾਰ ਜਾਤ ਹਰ ਗੁਨੀਆ।
ਮਹਾ ਆਨੰਦ ਕੀਰਤਨ ਹਰ ਸੁਨੀਆ।
ਮਹਾ ਆਨੰਦ ਕੀਰਤਨ ਹਰ ਸੁਨੀਆ।
ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਹਿ ਮਹਿ ਆਇਆ।
ਟੋਡੀ ਮਹੱਲਾ ਪੰਜਵਾ ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੂੜੋ ਮਨ ਹਰ ਰੰਗੋ ਲੋੜੈ ਗਾਲੀ ਹਰ ਨੀਹੁ ਨ ਹੋਏ। ਗਾਲੀ ਪਦ ਤੇ ਵਿਸਰਾਮ ਲਾ ਦੇਣਾ ਹੈ, ਗਾਲੀ ਕਸ ਕੇ ਬੋਲਣਾ ਹੈ। ਰਹਾਉ। ਹਉ ਟੂਡੇ ਦੀ ਦਰਸ਼ਨ ਕਾਰਣ ਬੀਤੀ ਬੀਤੀ ਪੇਖਾ। ਹਉ ਟੂਡੇ ਦੀ ਦਰਸ਼ਨ ਕਾਰਣ, ਇੱਥੇ ਵਿਸਰਾਮ, ਬੀਤੀ ਬੀਤੀ ਪੇਖਾ। ਗੁਰ ਮਿਲ ਭਰਮ ਗਵਾਇਆ ਹੇ। ਇਹ ਬੁੱਧ ਪਾਈ ਮੈਂ ਸਾਧੂ ਕੰਨਹੁ, ਲੇਖ ਲਿਖਿਓ ਧੁਰ ਮਾਥੈ। ਇਹ ਬਿਦ ਨਾਨਕ ਹਰ ਨੈਣ ਅਲੋਏ।
ਟੋਡੀ ਮਹੱਲਾ ਪੰਜਵਾ। ਗਰਭ ਗਹਿਲੜੋ ਮੂੜੋ ਹੀਓ ਰੇ।
ਜੀ, ਇਸੇ ਤਰ੍ਹਾਂ ਪਾਠ ਉਚਾਰਨ ਕਹਿਣਾ ਹੈ। ਗਰਭ ਗਹਿਲੜੋ, ਹਾਹੇ ਦੀ ਸਿਹਾਰੀ ਹੈ ਨਾ, ਗਹਿਲ ੜੋ, ਯਾਨੀ ਲੱਲੇ ਅਤੇ ੜਾੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਗਰਭ ਗਹਿਲੜੋ, ਇੱਥੇ ਵਿਸਰਾਮ ਹੈ। ਮੂੜੜੋ ਹੀਓ ਰੇ, ਮੂੜੜੋ ਰਾੜੇ ਦੋਵੇਂ ਉਚਾਰਨ ਕਰਨੇ ਹਨ।
ਗਰਭ ਗਹਿਲੜੋ ਮੂੜੜੋ ਹੀਓ ਰੇ।
ਯਾਨੀ ਮੂਰਖ ਮੇਰਾ ਹਿਰਦਾ ਜਿਹੜਾ ਨਾ, ਮੇਰਾ ਹਿਰਦਾ, ਮੈਂ ਮੂਰਖ ਹਾਂ, ਮੇਰਾ ਹਿਰਦਾ ਤਾਂ ਹੰਕਾਰ ਨੇ ਗਹਿਲੜੋ ਕੀ ਪਕੜਿਆ ਹੋਇਆ ਹੈ।
ਹੀਓ ਮਹਾਰਾਜ ਰੀ ਮਾਇਓ।
ਹੀਓ ਪਦ ਤੇ ਵਿਸਰਾਮ ਲਾ ਦੇਣਾ ਹੈ। ਹੀਓ ਮਹਿਰਾਜ ਦੀ, ਇਹ ਮਹਿਰਾਜ ਦੀ ਸੰਬੰਧਕ ਪਾਠ ਹੈ। ਮਾਇਓ।
ਹੀਓ ਮਹਾਰਾਜ ਰੀ ਮਾਇਓ ਡੀਹਰ ਨਿਆਈ ਮੋਹ ਫਾਕਿਓ ਰੇ।
ਹਾਂਜੀ, ਡੀਹਰ ਨਿਆਈ, ਇੱਥੇ ਵਿਸਰਾਮ, ਮੋਹ ਫਾਕਿਓ ਰੇ।
ਰਹਾਉ। ਘਣੋ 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 ਸਦ ਲੋੜੈ।
ਇੱਥੇ ਵਿਸਰਾਮ ਹੈ।
ਬਿਨ ਲਹਣ ਕੈਠੇ ਪਾਇਓ ਰੇ।
ਬਿਨ ਲਹਿਣੇ ਕੈਠੈ ਪਾਇਓ ਰੇ।
ਘਣੋ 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 ਸਦ ਲੋੜੈ ਬਿਨ ਲਹਣ ਕੈਠੈ ਪਾਇਓ ਰੇ। ਮਹਾਰਾਜ ਮਹਾਰਾਜ ਰੋ ਗਾਥ ਵਾਹੂ ਸੋ ਲੁਭੜਿਓ।
ਨਹੀਂ, ਮਹਿਰਾਜ ਬੋਲਣਾ। ਹਾਂ, ਮਹਿਰਾਜ ਰੋ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ, ਥੋੜਾ ਜਿਹਾ ਲਮਕਾ ਕੇ ਬੋਲਣਾ ਹੈ ਸੰਬੰਧ ਕਰਕੇ। ਮਹਿਰਾਜ ਰੋ ਗਾਥ, ਰੋ ਗਾਥ ਨਹੀਂ ਕਹਿਣਾ ਹੈ। ਮਹਿਰਾਜ ਰੋ ਗਾਥ ਵਾਹੂ ਸਿਓ ਲੁਬੜਿਓ।
ਮਹਾਰਾਜ ਰੋ ਗਾਥ ਵਾਹੂ ਸਿਓ ਲੁਭੜਿਓ ਨਿਹਭਾਗੜੋ ਭਾਹਿ ਸੰਜੋਇਓ ਰੇ।
ਨਿਭਾਗੜੋ, ਇੱਥੇ ਯਮਕ ਲਾ ਦੇਣੀ ਹੈ। ਪਾਹਿ ਸੰਜੋਇਓ, ਸੰਜੋਇਓ ਥੋੜਾ ਜਿਹਾ ਕਸ ਕੇ ਬੋਲਣਾ ਹੈ। ਪਾਹਿ ਸੰਜੋਇਓ ਰੇ, ਸਾਰਾ ਵਿਸਰਾਮ ਇਸ ਤਰ੍ਹਾਂ ਲਾਉਣਾ ਹੈ। ਮਹਿਰਾਜ ਰੋ ਗਾਥ ਵਾਹੂ ਸਿਓ ਲੁਬੜਿਓ, ਭੱਬਾ ਬੋਲਣਾ, ਲੁਬੜਿਓ ਨਹੀਂ ਕਹਿਣਾ ਹੈ। ਨਿਭਾਗੜੋ ਪਾਹਿ ਸੰਜੋਇਓ ਰੇ।
ਮਹਾਰਾਜ ਰੋ ਗਾਥ ਵਾਹੂ ਸਿਓ ਲੁਭੜਿਓ ਨਿਹਭਾਗੜੋ ਭਾਹਿ ਸੰਜੋਇਓ ਰੇ।
ਸੰਜੋਇਓ ਤੇ ਟਿੱਪੀ ਲਾ ਕੇ ਕਸ ਕੇ।
ਸੁਣ ਮਨ ਸੀਖ ਸਾਧੂ ਜਨ ਸਗਲੋ ਥਾਰੇ ਸਗਲੇ ਪ੍ਰਾਸਤ ਮਿਟਿਓ ਰੇ।
ਥਾਰੇ ਸਗਲੇ ਪ੍ਰਾਚਤ ਮਿਟਿਓ ਰੇ।
ਜਾ ਕੋ ਲਹਿਣੋ ਮਹਿਰਾਜ ਰੀ ਗਾਠੜਿਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ।
ਟੋਡੀ ਮਹੱਲਾ ਪੰਜਵਾ ਘਰ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਇਹ ਗੁਣ ਪਦ ਤੇ ਵਿਸਰਾਮ ਲਾਉਣਾ ਹੈ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ।
ਇਹ ਵੀ ਵਿਸਰਾਮ। ਪੰਚ ਦੋਖ ਅਰ ਅਹੰਗ ਰੋਗ, ਇੱਥੇ ਵਿਸਰਾਮ। ਇਹ ਤਨ ਤੇ ਸਗਲ ਦੂਰ ਕੀਨ।
ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ।
ਰੂਪ ਅਨਰੂਪ ਮੋਰੋ, ਇੱਥੇ ਠਮਕ ਲਾ ਦੇਣੀ ਹੈ। ਕਛ ਨਾ ਵਿਚਾਰਿਓ।
ਪ੍ਰੇਮ ਗਹਿਓ ਮੋਹ ਹਰ ਰੰਗ ਭੀਨ।
ਆਮ ਪਾਠੀ ਸਿੰਘ ਮੇਰੋ ਕਹਿ ਜਾਂਦੇ ਨੇ, ਰੂਪ ਅਨਰੂਪ ਮੇਰੋ, ਮੋਰੋ ਕਹਿਣਾ ਹੈ ਧਿਆਨ ਨਾਲ। ਤੇ ਅਨਰੂਪ ਦੇ ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ, ਪੋਲਾ ਬੋਲਣਾ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਇੱਥੇ ਵਿਸਰਾਮ। ਪ੍ਰੇਮ ਗਹਿਓ ਮੋਹਿ, ਇੱਥੇ ਠਮਕ ਲਾ ਦੇਣੀ ਹੈ। ਹਰ ਰੰਗ ਭੀਨ।
ਪੇਖਿਓ ਲਾਲਨ ਪਾਟ ਬੀਚ ਖੋਏ, ਅਣਦ ਚਿੱਤਾ ਹਰਖੇ ਪਤੀਨ।
ਚਿਤਾ।
ਇਹ ਚਿਤਾ ਨਹੀਂ ਕਹਿਣਾ, ਚਿੱਤਾ ਬੋਲਣਾ ਹੈ ਕਸ ਕੇ। ਪੇਖਿਓ ਲਾਲਨ ਪਾਟ ਬੀਚ ਖੋਏ, ਇੱਥੇ ਵਿਸਰਾਮ। ਅਨੰਦ ਚਿੱਤਾ ਹਰਖੇ ਪਤੀਨ।
ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੀ ਪ੍ਰੀਤ।
ਮਾਈ ਪਦ ਤੇ ਵਿਸਰਾਮ ਲਾ ਦੇਣਾ ਹੈ। ਮਾਈ ਮੇਰੇ ਮਨ ਕੀ ਪ੍ਰੀਤ।
ਏਹੀ ਕਰਮ ਧਰਮ ਜਪ ਏਹੀ, RAM ਨਾਮ ਨਿਰਮਲ ਹੈ ਰੀਤ।
ਇਹੀ ਕਰਮ ਧਰਮ ਜਪ ਇਹੀ, ਇੱਥੇ ਵਿਸਰਾਮ। RAM ਨਾਮ ਨਿਰਮਲ ਹੈ ਰੀਤ।
ਰਹਾਉ। ਪ੍ਰਾਨ ਆਧਾਰ ਜੀਵਨ ਧਨ ਮੋਰੈ, ਦੇਖਨ ਕਉ ਦਰਸ਼ਨ ਪ੍ਰਭ ਨੀਤ। ਘਾਟ ਬਾਟ ਤੁਸ
ਬਾਟ ਘਾਟ।
ਬਾਟ ਘਾਟ ਤੋਸਾ ਸੰਗ ਮੋਰੈ, ਮਨ ਆਪਣੇ ਕਉ ਮੈਂ ਹਰ ਸਖਾ ਕੀਤ।
ਇਹ ਆਪ ਹੀ ਧਿਆਨ ਨਾਲ ਉਚਾਰਨ ਕਰਿਆ ਕਰੋ। ਜਿੱਥੇ ਆਪਣੇ ਆਵੇ ਉੱਥੇ ਆਪਣੇ ਬੋਲੋ, ਜਿੱਥੇ ਆਪਣੇ ਆਵੇ ਉੱਥੇ ਔਂਕੜ ਨਾਲ ਬੋਲੋ, ਜਿੱਥੇ ਨਾਣੇ ਨਾਲ ਆਵੇ ਆਪਣੇ ਉੱਥੇ ਨਾਣੇ ਨਾਲ ਬੋਲੋ, ਜਿੱਥੇ ਐੜੇ ਕੰਨੇ ਨਾਲ ਆਵੇ ਆਪਣੇ। ਇਹ 7-8 ਜਿੰਨੇ ਸਰੂਪ ਹਨ ਧਿਆਨ ਨਾਲ ਉਚਾਰਨ ਕਰਨੇ ਹਨ। ਇਹ ਨਹੀਂ ਵੀ ਸਾਰੇ ਥਾਵਾਂ ਤੇ ਆਪਣੇ ਆਪਣੇ ਹੀ ਕਹੀ ਜਾਣਾ।
ਸੰਤ ਪ੍ਰਸਾਦ ਭਏ ਮਨ ਨਿਰਮਲ, ਕਰ ਕਿਰਪਾ ਆਪਣੇ ਕਰ ਲੀਤ, ਸਿਮਰ ਸਿਮਰ ਨਾਨਕ ਸੁਖ ਪਾਇਆ।
ਸਿਮਰ ਸਿਮਰ ਨਾਨਕ ਸੁਖ ਪਾਇਆ।
ਆਦ ਜੁਗਾਦ ਭਗਤਨ ਕੇ ਮੀਤ।
ਟੋਡੀ ਮਹੱਲਾ ਪੰਜਵਾ। ਪ੍ਰਭ ਜੀ ਮਿਲ ਮੇਰੇ ਪ੍ਰਾਨ, ਪ੍ਰਭ ਜੀ ਮਿਲ, ਇੱਥੇ ਵਿਸਰਾਮ, ਮੇਰੇ ਪ੍ਰਾਨ। ਬਿਸਰ ਨਹੀਂ ਨਿਮਖ ਹੀਰੇ ਤੇ, ਆਪਣੇ ਭਗਤ ਕੋ ਪੂਰਨ ਦਾਨ। ਰਹਾਉ। ਖੋਵਹੁ ਭਰਮ ਰਾਖ ਮੇਰੇ ਪ੍ਰੀਤਮਾ, ਅੰਤਰਜਾਮੀ ਸੁਘੜ ਸੁਜਾਨ। ਕੋਟ ਰਾਜ ਨਾਮ ਧਨ ਮੇਰੈ, ਅੰਮ੍ਰਿਤ ਦ੍ਰਿਸ਼ਟ ਧਾਰਹੁ ਪ੍ਰਭ ਮਾਨ। ਆਠ ਪਹਿਰ ਰਸਨਾ ਗੁਣ ਗਾਵੈ, ਜਸ ਪੂਰ ਅਗਾਵਹਿ ਸਮਰੱਥ ਕਾਨ। ਤੇਰੀ ਸਰਣ ਜੀਅਨ ਕੇ ਦਾਤੇ, ਸਦਾ ਸਦਾ ਨਾਨਕ ਕੁਰਬਾਨ।
ਟੋਡੀ ਮਹੱਲਾ ਪੰਜਵਾ। ਪ੍ਰਭ ਤੇਰੇ ਪਗ ਕੀ ਧੂਰ।
ਪ੍ਰਭ ਪਦ ਤੇ ਵਿਸਰਾਮ ਲਾ ਦੇਣਾ। ਤੇਰੇ ਪਾਗ ਕੀ ਧੂਰ, ਪਾਗ ਕਹਿਣਾ ਹੈ ਪੋਲਾ, ਚਰਨਾਂ ਦਾ ਵਾਚਕ ਹੈ, ਪੱਗ ਨਹੀਂ ਕਹਿਣਾ।
ਦੀਨ ਦਇਆਲ ਪ੍ਰੀਤਮ ਮਨ ਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਰਹਾਉ। ਦਹ ਦਿਸ ਰਵ ਰਹਿਆ ਜਸ ਤੁਮਰਾ, ਅੰਤਰਜਾਮੀ ਸਦਾ ਹਜੂਰ। ਜੋ ਤੁਮਰਾ ਜਸ ਗਾਵਹਿ ਕਰਤੇ, ਸੇ ਜਨ ਕਬਹੁ ਨ ਮਰਤੇ ਝੂਰ। ਧੰਦ ਬੰਦ ਬਿਨਸੇ ਮਾਇਆ ਕੇ, ਸਾਧੂ ਸੰਗਤ ਮਿਟੇ ਬਿਸੂਰ। ਸੁਖ ਸੰਪਤ ਭੋਗ ਇਸ ਜੀਅ ਕੇ, ਬਿਨ ਹਰ ਨਾਨਕ ਜਾਣੇ ਕੂਰ।
ਬਿਨ ਹਰ ਨਾਨਕ ਜਾਣੇ ਕੂਰ, ਯਾਨੀ ਬਿਨ ਹਰ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ ਹੈ, ਨਾਨਕ ਪਦ ਤੇ ਵੀ ਠਹਿਰਾ ਦੇ ਕੇ ਜਾਣੇ ਕੂਰ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੀ ਪਿਆਸ, ਇਕ ਖਿਨ ਰਹਿ ਨਾ ਸਕੋ ਬਿਨ ਪ੍ਰੀਤਮ। ਦਰਸ਼ਨ ਦੇਖਣ ਕੋ ਧਾਰੀ ਮਨ ਆਸ। ਰਹਾਉ। ਸਿਮਰੋ ਨਾਮ ਨਿਰੰਜਨ ਕਰਤੇ।
ਨਿਰੰਜਨ ਉਚਾਰਨ ਕਰਨਾ ਹੈ, ਨਿਰੰਜਨ ਨਹੀਂ ਕਹਿਣਾ, ਨਿਰੰਜਨ।
ਸਿਮਰੋ ਨਾਮ ਨਿਰੰਜਨ ਕਰਤੇ।
ਫੇਰ ਨਿਰੰਜਨ ਬੋਲਦਾ, ਨੰਨਾ, ਨੰਨੇ ਦੀ ਸਿਹਾਰੀ ਵੀ ਰਹਿ ਜਾਂਦੀ ਤੇ ਨਾਣਾ ਉਚਾਰਨ ਹੁੰਦਾ। ਨੰਨੇ ਸਿਹਾਰੀ, ਨਿਰੰਜਨ।
ਸਿਮਰੋ ਨਾਮ ਨਿਰੰਜਨ ਕਰਤੇ, ਮਨ ਤਨ ਤੇ ਸਭ ਕਿਲਵਿਖ ਨਾਸ। ਪੂਰਨ ਪਾਰ ਬ੍ਰਹਮ ਸੁਖ ਦਾਤੇ, ਅਬਨਾਸੀ ਬਿਮਲ ਜਾ ਕਉ ਜਾਸ। ਸੰਤ ਪ੍ਰਸਾਦ ਮੇਰੇ ਪੂਰ ਮਨੋਰਥ, ਕਰ ਕਿਰਪਾ ਭੇਟੇ ਗੁਣ ਤਾਸ। ਸਾਤ ਸਹਿਜ ਸੂਖ ਮਨ ਉਪਜਿਓ, ਕੋਟ ਸੂਰ ਨਾਨਕ ਪ੍ਰਗਾਸ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।